ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਤਾਂ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਕੇ ਤਾਂ ਬਹੁਤ ਹੋਏ, ਸਾਕਾ ਵੱਖਰਾ ਏ ਸਰਹੰਦ ਦਾ। ਕਦੇ ਗੌਰ ਨਾਲ ਪੜ੍ਹਿਓ ਇਹ ਇਤਿਹਾਸ ਓ ਪਾਪਣ ਕੰਧ ਦਾ। ਕੁਦਰਤ ਵੀ ਕੰਬ ਗਈ ਸੀ, ਕੰਬ ਗਈ ਸੀ, ਵੇਖ ਕੇ ਜ਼ੁਲਮ ਗਿਆ ਨੀ ਜਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖਿੜ ਲੈਣ ਦੇ ਫੁੱਲਾਂ ਨੂੰ, ਗੰਗੂਆ ਏ ਨਾ ਕਹਿਰ ਕਮਾਵੀਂ। ਜੇ ਲੋੜ ਹੈ ਮਾਇਆ ਦੀ, ਲਾਲ ਮੇਰੇ ਗੋਬਿੰਦ ਤੋਂ ਲੈ ਆਵੀਂ। ਮੰਨੀ ਨਾ ਦਾਦੀ ਦੀ, ਦਾਦੀ ਦੀ, ਮੁਰੰਡਿਓਂ ਗਿਆ ਗੁੱਸੇ ਨਾਲ ਭਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਦੰਗ ਦੇਖ ਕੇ ਰਹਿ ਗਈਆਂ ਖੂਹਾਂ ਤੋਂ ਪਾਣੀ ਭਰਦੀਆਂ ਭੈਣਾਂ। ਨੀ ਇਹ ਲਾਲ ਖਸਮਾਂ ਤੋਂ ਹਾਕਮਾਂ ਬਦਲਾ ਕਾਹਦਾ ਲੈਣਾ। ਜਾਪਣ ਕੋਈ ਰੱਬ ਰੂਹਾਂ, ਰੱਬ ਰੂਹਾਂ, ਵੇਖ ਕੇ ਤਪਦਾ ਕਾਲਜਾ ਠਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਸੱਦ ਕੋਲ ਵਜੀਦੇ ਨੇ, ਤਿੰਨ ਦਿਨ ਲਾਈ ਕਚਹਿਰੀ ਤਿੱਖੀ। ਵਹਿਮਾਂ ਦੇ ਲਾਲ ਚੁਣੇ, ਇਹ ਛੱਡ ਦੇ ਬਣ ਕੇ ਸਿੱਖੀ। ਤੱਕ ਜਜ਼ਬਾ ਯੋਧਿਆਂ ਦਾ, ਯੋਧਿਆਂ ਦਾ, ਸੂਬਾ ਬਿਨਾਂ ਜੰਗ ਤੋਂ ਹਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।